ਸ੍ਰੀ ਅਮਰਿਤਸਰ ਸਾਹਿਬ ਵਿਖੇ ਜੋ ਮੰਗਲਯਤ ਦੇ ਬਸ ਬਣਾ ਰਹੇ ਹਨ ਉਹ ਕਰਕੇ ਜਮੂਰੀਅਤ ਸਾਡੇ ਸਿੱਖਾਂ ਦੇ ਲਈ ਬਹੁਤ ਜ਼ਰੂਰੀ ਹੈ 1925 ਦੇ ਵਿੱਚ ਅੰਗਰੇਜ਼ ਨੇ ਐਸਟਪੀਸੀ ਦਾ ਕਾਨੂੰਨ ਬਣਾਇਆ ਸੀਗਾ ਤੇ ਉਹਦੇ ਤਹਿਤ ਸੀਗਾ ਕਿ 5 ਸਾਲ ਬਾਅਦ ਇਜੈਕਸ਼ਨ ਹੋਇਆ ਕਰਨਗੇ ਪਰ ਹੁਣ ਇੰਡੀਆ ਤੇ ਹਿੰਦੂਤਵਾ ਨੇ ਜੋਦਾਂ ਸਾルトੋਂ ਸਾਡੀ ਜਮਹੂਰੀਅਤ ਸਿੱਖਾਂ ਦੀ ਖਤਮ ਕਰ ਦਿੱਤੀ ਹੈ ਤੇ ਸਾਡੇ ਇਲੈਕਸ਼ਨਸ ਨਹੀਂ ਹੋ ਰਹੇ ਜੇ ਇਲੈਕਸ਼ਨਸ ਦੇ ਨਾਲ ਹੋ ਜੇ ਸਾਰਾ ਕੁਝ ਤਾਂ ਫਿਰ ਜਮਹੂਰੀਅਤ ਕਾਇਮ ਰਹਿੰਦੀ ਹੈ ਪਰ ਸਿੱਖਾਂ ਦੇ ਲਈ ਖਤਮ ਕੀਤੀ ਗਈ ਹੈ ਕਿ 1947 ਦੇ ਵਿੱਚ ਵੀ ਜਦੋਂ ਅੰਗਰੇਜ਼ ਨੇ ਵੰਡ ਕੀਤੀ ਹੈ ਉਦੋਂ ਵੀ ਸਿੱਖਾਂ ਦੀ رائے ਨਹੀਂ ਲਈ ਗਈ ਅੰਗਰੇਜ਼ ਨੇ ਕਿ ਬੂ ਦੇ ਲਈ ਇੰਡੀਆ ਪੈਦਾ ਕਰਤਾ ਮੁਸਲਮਾਨ ਦੇ ਲਈ ਪਾਕਿਸਤਾਨ ਪੈਦਾ ਕਰਤਾ ਪਰ ਸਾਡੀ ਐਸਟੀਪੀਸੀ ਦੀ ਸਰਬਸੰਮਤੀ ਦੇ ਨਾਲ ਮੀਟਿੰਗ 1946 ਚੁੰਦੀ ਹੈ ਤੇ ਉਹ ਕਹਿੰਦੀ ਹੈ ਕਿ ਚੋਣਾਂ ਤੋਂ ਲੈ ਕੇ ਜਮਨਾ ਤੱਕ ਖਾਲਸਾ ਦਾ ਦੇਸ਼ ਅਜੇ ਤਾਂ ਸਥਾਪਿਤ ਹੋਣਾ ਚਾਹੀਦਾ ਹੈ ਪਰ ਉਹਦੇ ਉੱਤੇ ਵੀ ਇਹ ਜ਼ਬੂਰੀਅਤ ਦਾ ਫੈਸਲਾ ਬ੍ਰਿਟਾਨੀਆ ਨੇ ਨਹੀਂ ਕੀਤਾ ਤੇ ਐਵੇਂ ਹੀ ਨਕਸ਼ੇ ਬਣਾਤੇ ਹੈ ਬਗੈਰ ਵੋਟਾਂ ਲੈ ਕੇ ਜਾਂ ਕੁਝ ਕਰਕੇ ਜਿਹੜਾ ਅਸੀਂ ਮਹਿਸੂਸ ਕਰਦੇ ਹਾਂ ਕਿ ਸਿੱਖਾਂ ਦੇ ਲਈ ਜ਼ਬੂਰੀਅਤ ਖਤਮ ਹੋ ਚੁੱਕੀ ਹੈ ਤੇ ਅੱਜ ਅਸੀਂ ਇਹ ਵੀ ਮਹਿਸੂਸ ਕਰਦੇ ਹਾਂ ਕਿ 1947 ਤੋਂ ਪਹਿਲਾਂ ਜਿਹੜਾ ਹਿੰਦੂ ਸੀਗਾ ਮੁਸਲਮਾਨ ਸੀ ਅੰਗਰੇਜ਼ ਸਿੱਖ ਸੀ ਉਹ ਅੰਗਰੇਜ਼ ਦੇ ਰਾਜ ਦੇ ਥੱਲੇ ਗੁਲਾਮ ਸੀ ਉਸ ਗੁਲਾਮੀ ਦੇ ਥੱਲੇ ਸਾਡੇ ਵਿੱਚ ਬਰਾਬਰੀਤਾ ਸੀ ਪਰ 1947 ਤੋਂ ਬਾਅਦ ਇਹ ਸਾਡੇ ਵਿੱਚ ਬਰਾਬਰੀਤਾ ਨਹੀਂ ਰਹੀ ਜਦੋਂ ਮੁਸਲਮਾਨ ਮੋਰ ਅੰਗਰੇਜ਼ਾਂ ਨੇ ਬਣਾਤਾ ਉੱਥੇ ਅੱਜ ਜਿਹੜਾ ਸਿੱਖ ਰਹਿੰਦਾ ਹੈ ਉਹ ਸੈਕੰਡ ਕਲਾਸ ਸਿਟੀਜ਼ਨ ਹੈ ਜਿਹੜਾ ਇੰਡੀਆ ਦੇ ਵਿੱਚ ਸਿੱਖ ਰਹਿੰਦਾ ਹੈ ਉਹ ਵੀ ਗੁਲਾਮ ਹਿੰਦੂ ਦੇ ਹੈਗਾ। ਸੋ ਜਗੂਰੀਅਤ ਦਿਵਸ ਸਾਡੇ ਲਈ ਮਨਾਉਣਾ ਬਹੁਤ-ਬਹੁਤ ਜ਼ਰੂਰੀ ਹੈ ਤੇ ਅਸੀਂ ਬੜੀ ਸ਼ਾਨ ਸ਼ੌਕਤ ਦੇ ਨਾਲ ਅੰਮ੍ਰਿਤਸਰ ਸਾਹਿਬ ਮਨਾ ਰਹੇ ਹਾਂ ਤੇ ਦਰਬਾਰ ਸਾਹਿਬ ਵੀ ਜਾਵਾਂਗੇ ਅਰਦਾਸ ਕਰਾਂਗੇ ਕਿ ਗੁਰੂ ਸਾਹਿਬ ਸਾਨੂੰ ਅਮਨ ਪਸੰਦ ਤਰੀਕੇ ਦੇ ਨਾਲ ਜਿਹੜੀ ਸਾਡੀ ਜ਼ਮੂਰੀਅਤ ਹੈਗੀ ਹੈ ਔਰ ਸਾਡੀ ਬਹਾਲ ਕੀਤੀ ਜਾਵੇ। ਉਹ ਮਤਲਬ ਤੁਸੀਂ ਕਹਿ ਰਹੇ ਹੋ 47 ਤੋਂ ਪਹਿਲਾਂ ਸਾਰੇ ਬਰਾਬਰ ਸੀ। 47 ਤੋਂ ਬਾਅਦ ਜਿਹੜੀ ਹੈ ਬਰਾਬਰ ਖਤਮ ਹੋ ਗਈ ਹੈ। ਇਹ ਕਾਰਨ ਕੀ ਹੈ? ਕਨ ਕੀ ਇੱਕ ਅਨਛਤ ਹਿੰਦੂ ਦਾ ਰਾਜ ਆ ਗਿਆ ਜੀ ਜੁਜੇ ਪਾਛਾਈ ਨੀਤੀ ਹੈ ਸਾਡਾ ਵੱਡਾ ਕਰਨ। ਹਾਂਜੀ। ਕੀ ਸਮਝਦੇ ਰਾਜਨੀਤੀ ਹੈ ਸਾਡਾ ਵੱਡਾ ਕਰਨ। ਨਹੀਂ, ਮੇਰਾ ਮਤਲਬ ਹੁਣ ਹਿੰਦੂ ਦਾ ਰਾਜ ਹੈ ਤੇ ਪਾਕਿਸਤਾਨ ਦੇ ਵਿੱਚ ਮੁਸਲਮਾਨ ਦਾ ਰਾਜ ਹੈ। ਤੇ ਸਾਡੀ ਗੱਲ ਤਾਂ ਸੁਣੀ ਨਹੀਂ ਜਾਂਦੀ ਹੁਣ ਮੋਦੀ ਸਾਹਿਬ ਇੱਥੇ ਚਿੜੀ ਦੀ ਬਿੱਟ ਨਹੀਂ ਦੇ ਕੇ ਗਏ ਮੇਰਾ ਮਤਲਬ ਇਹ ਹੈ ਕਿ ਸਾਡੇ 30-30 ਸਾਲਾਂ ਤੋਂ ਲੋਕ ਬੰਦੀ ਬਣਾ ਕੇ ਰੱਖੇ ਹੋਏ ਐ ਤੇ ਜਦ ਕਿ 20 ਸਾਲ ਜਿਆਦਾ ਤੋਂ ਜਿਆਦਾ ਕੈਦ ਹੁੰਦੀ ਹੈ ਸਾਰੇ ਪਾਸੇ ਬਲੂ ਸਟਾਰ ਸਾਡੇ ਉੱਤੇ ਕਰਤਾ ਫਿਰ ਜੀਵਨ ਗਾਂਧੀ ਨੇ ਸਾਰੇ ਮੌਲਕ ਦੇ ਵਿੱਚ ਸਿੱਖਾਂ ਦਾ ਪੱਧਰ ਆਮ ਕਰਾਤਾ ਸੋ ਅੱਜ ਵੀ ਸਾਨੂੰ ਇਨਸਾਫ ਨਹੀਂ ਮਿਲ ਰਿਹਾ ਜਿਹੜਾ ਸੰਦੂਰ ਆਪਰੇਸ਼ਨ ਕੀਤਾ ਹੈ ਮੋਦੀ ਸਾਹਿਬ ਨੇ ਮੋਦੀ ਸਾਹਿਬ ਦੀ ਕੈਬਨਿਟ ਦੇ ਵਿੱਚ ਸਿਕਿਉਰਿਟੀ ਕਮੇਟੀ ਹੈ ਉਹ ਸਿਕਿਉਰਿਟੀ ਕਮੇਟੀ ਦੇ ਵਿੱਚ ਕੋਈ ਸਿੱਖ ਮੈਂਬਰ ਨਹੀਂ ਹੈ ਜਿਸ ਦਾ ਮਤਲਬ ਹੈ ਕਿ ਸਿਰਫ ਹਿੰਦੂ ਫੈਸਲਾ ਲੈ ਰਿਹਾ ਹੈ ਕਿ ਅੱਥੇ ਜੰਗ ਲਾ ਦਈਏ ਨਾ ਲਾ ਦਈਏ ਤੇ ਜਿਹੜੇ ਵਿੱਚ ਸਿੱਖ ਫਸ ਜਾਂਦੇ ਆ ਜਿਨ੍ਹਾਂ ਦੀ ਆਵਾਜ਼ ਹੀ ਨਹੀਂ ਆਉਂਦੀ ਜਾਂ ਉਹਨਾਂ ਦੀ ਰਏ ਨਹੀਂ ਲਈ ਜਾਂਦੀ ਇਹ ਬਿਲਕੁਲ ਨਜਾਇਜ਼ ਹੈ ਕਿ ਸਿੱਖ ਚਾਹੁੰਦੇ ਹੈ ਕਿ ਸਾਡੀ ਆਵਾਜ਼ ਸਪਰੀਮ ਕੋਰਟ ਜਿਵੇਂ ਹੋਏ ਅੱਜ ਸਪਰੀਮ ਕੋਰਟ ਦੇ ਵਿੱਚ ਕੋਈ ਸਿੱਖ ਜੱਜ ਨਹੀਂ ਹੈਗਾ ਤਾਂ ਮੇਰਾ ਕਹਿਣ ਦਾ ਮਤਲਬ ਹੈ ਕਿ ਅਸੀਂ ਸਮਝਦੇ ਹਾਂ ਕਿ ਅਸੀਂ ਅੱਜ ਹਿੰਦੂ ਦੇ ਗ੍ਰਾਮ ਹੈ ਇੱਥੇ ਤੇ ਪਾਕਿਸਤਾਨ ਦੇ ਵਿੱਚ ਮੁਸਲਮਾਨ ਦੇ ਗ੍ਰਾਮ ਹੈ ਮਨਸਬ ਸਿੱਖਾਂ ਦੀ ਗੱਲ ਕਰ ਰਹੇ ਹਾਂ ਤੁਸੀਂ ਵੀ ਐਮਪੀ ਹੋ ਕਿਸੇ ਹਿੰਦੁਸਤਾਨ ਦੇ ਵਿੱਚ ਤੁਸੀਂ ਸੰਸਦ ਬਣਿਓ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਬਣਿਆ ਕਪਤਨ ਅਮਰਿੰਦਰ ਸਿੰਘ ਬਣਿਆ ਕਿਹੜੇ ਸਿੱਖਾਂ ਦੀ ਗੱਲ ਤੁਸੀਂ ਇਹ ਕਰ ਰਹੇ ਤੁਸੀਂ ਮਾਣ ਦੀ ਬਕੀ ਹੈ ਇਹ ਲਾਖਤ ਦੇ ਨਾਲ ਤੇ ਲੋਕਾਂ ਦੀ ਸਪੋਰਟ ਦੇ ਨਾਲ ਬਣਿਆ ਹੈ ਮੇਰੀ ਹਿੰਦੂਤਵ ਜਮੇ ਨੇ ਤਾਂ ਸਪੋਰਟ ਨਹੀਂ ਕੀਤੀ ਕਦੇ ਵੀ ਤੇ ਮੈਨੂੰ ਟਾਈਮ ਹੀ ਨਹੀਂ ਦਿੰਦੇ ਇਹ ਪਾਰਲੀਮੈਂਟ ਦੇ ਵਿੱਚ ਬੋਲਣ ਦਾ ਮਸਾਂ ਮੈਂ ਬੋਲਿਆ ਸੀਗਾ ਤੇ ਉਦੋਂ ਬਾਅਦ ਤਾਂ ਇਹ ਸਪੀਕਰ ਏਡਾ ਫਟੜਵਾਦੀ ਹੈ ਉਹਨੇ ਮੈਨੂੰ ਇਜਾਜ਼ਤ ਨਹੀਂ ਦਿੱਤੀ ਬੋਲਣ ਦੀ ਇਹ ਤਾਂ ਤੁਹਾਨੂੰ ਮੰਨਣਾ ਪਊਗਾ ਹਿੰਦੂਤਵਾ ਦਾ ਰਾਜ ਹੈ ਤੇ ਇਹ ਆਪਣਾ ਜਿਹੜਾ ਆਰੇ ਸਿਸਟਮ ਉਹ ਕੀ ਹੈ ਉਹ ਤਾਂ ਸਿੱਧਾ ਕਹਿੰਦਾ ਕਿ ਅਸੀਂ ਹਿੰਦੂ ਰਾਸ਼ਟਰ ਬਣਾਉਣਾ ਹੈਗਾ ਹੁਣ ਇਹ ਜੀ ਚਾ ਤਾਂ ਦੋਪਰਲਾ ਨਹੀਂ ਨਾ ਕਿ ਜੇ ਆਪਾਂ ਸਿੱਧੀ ਗੱਲ ਸਾਫ਼ ਅੱਛੀ ਨਹੀਂ ਕਰਾਂਗੇ ਲੋਕਾਂ ਕੋਲੇ ਨਹੀਂ ਪਹੁੰਚਾਵਾਂਗੇ ਉਹਨਾਂ ਨੂੰ ਕਿਵੇਂ ਪਤਾ ਲੱਗੂਗਾ ਕਿ ਸਿੱਖਾਂ ਦੇ ਖਾਤਿਰਕਾ ਹੋ ਰਿਹਾ ਹੈ ਤੇ ਬੇਇਨਸਾਫੀ ਹੋ ਰਹੀ ਹੈ ਤੇ ਉਹ ਗੁਲਾਮ ਲੋਕ ਹੈਗੇ ਆ ਮਾਨ ਸਾਹਿਬ ਕੈਨੇਡਾ ਤੇ ਅਮਰੀਕਾ ਨੇ ਦੋਸ਼ ਲਾਇਆ ਵੀ ਸਾਡੇ ਜਿਹੜੇ ਸਿਟੀਜ਼ਨ ਆ ਉਹ ਇੱਥੇ ਆ ਕੇ ਇੰਡੀਆ ਸਟੇਟ ਦੇ ਕਤਲ ਕੀਤੇ ਕੀ ਕਹਿਣਾ ਚਾਹੁੰਦੇ ਹੋ ਉਧੇ ਦਰੇ ਜੀ ਵਿਲਾਇਤ ਦੇ ਵਿੱਚ ਵੀ ਅਵਤਾਰ ਸਿੰਘ ਖੰਡੇ ਨੂੰ ਕਤਲ ਕੀਤਾ ਗਿਆ ਤੇ ਪਾਕਿਸਤਾਨ ਦੇ ਵਿੱਚ ਪੰਜਵੜ ਤੇ ਰੋਟੇ ਨੂੰ ਕਤਲ ਕੀਤਾ ਗਿਆ ਤੇ ਅਮਰੀਕਾ ਦੇ ਵਿੱਚ ਪੰਨੂ ਨੂੰ ਕੋਸ਼ਿਸ਼ ਕੀਤੀ ਸੀਗੀ ਕਿ ਉਹ ਬੰਗਾਲ ਦਿੱਤਾ ਜਾਵੇ ਤੇ ਕੈਨੇਡਾ ਦੇ ਵਿੱਚ ਤਿੰਨ ਸਿੱਖ ਕੈਨੇਡੀਅਨ ਸਿੱਖਸ ਮਾਰ ਦਿੱਤੇ ਗਏ ਹੈ ਇੰਡੀਆ ਦੀ ਇੰਟੈਲੀਜੈਂਸ ਏਜੰਸੀਸ ਨੇ ਪਰ ਪੰਨੂ ਸਾਹਿਬ بچ ਗਿਆ ਫਿਊ ਕਰਕੇ ਅਮਰੀਕਾ ਦੀ ਇੰਟੈਲੀਜੈਂਸ ਨੇ ਪਤਾ ਕਰ ਰਿਆ ਕਿ ਇਹ ਇੰਡੀਆ ਇਹਨੂੰ ਮਰਵਾਉਣ ਦੇ ਲਈ ਪੈਸਾ ਵੀ ਭੇਜ ਰਿਹਾ ਤੇ ਬੰਦੇ ਵੀ ਲੱਭ ਰਿਹਾ ਜਿਹੜੇ ਇਹਨੂੰ ਕਤਲ ਕਰਨਗੇ ਸੋ ਪੰਨੂ ਸਾਹਿਬ ਤਾਂ ਬਚ ਗਿਆ ਇੱਕ ਬੰਦਾ ਗੁਪਤਾ ਵੀ ਫੜਿਆ ਹੋਇਆ ਪਰ ਇੱਕ ਯਾਦਵ ਰੋ ਦਾ ਅਫਸਰ ਜਿਹਨੂੰ ਨੌਕਰੀ ਚੋਂ ਕੱਢਤਾ ਛੋਟੇ ਜਿਹੇ ਅਫਸਰ ਨੂੰ ਉਸ ਨੂੰ ਅਮਰੀਕਾ ਇੰਡੀਆ ਤੋਂ ਐਕਸਟਰਡਾਈਟ ਕਰਾਏ ਤੇ ਪੁੱਛੇ ਕਿ ਇਹ ਕਿੱਥੋਂ ਕਿੱਥੋਂ ਚੱਜੀ ਹੈ ਜੋ ਕਰਕੇ ਅਸੀਂ ਸਾਹਮਣੇ ਤੇ ਹੈ ਕਿ ਇਹ ਸਾਰੀ ਸਰਕਾਰ ਮੋਤੀ ਦੀ ਰਾਜਨਾਥ ਸਿੰਘ ਫੇਰੇ ਹੈ ਅਮਿਤ ਸ਼ਾ ਤੇ ਰੋ ਦਾ ਮੁਖੀ ਫੇਰ ਗੋਇਲ ਇਹ ਸਾਰਿਆਂ ਦੀ ਜੁੰਡਗੀ ਹੈਗੀ ਹੈ ਜਿੰਦਾਂ ਨੇ ਪਲਾਨ ਬਣਾਈ ਹੈ ਕਿ ਸਿੱਖਾਂ ਨੂੰ ਜਿਹੜੇ ਖਾਲਸਤਾਨ ਦੀ ਗੱਲ ਕਰਦੇ ਆ ਇੱਥੇ ਇੰਡੀਆ ਦੇ ਵਿੱਚ ਜਿਵੇਂ ਦੀਪ ਸਿੰਘ ਸਿੱਧੂ ਨੂੰ ਹਰਿਆਣਾ ਦੇ ਵਿੱਚ ਮਰਵਾਤਾ ਤੇ ਫਿਰ ਬੂਸੇਵਾਲ ਤੇ ਹਰੀਨਾਉ ਨੂੰ ਇੱਥੇ ਪੰਜਾਬ ਦੇ ਵਿੱਚ ਮਰਵਾਤਾ ਇਹ ਸਾਰੇ ਜਿਹੜੀ ਟ੍ਰਾਂਸ ਨੈਸ਼ਨਲ ਅਸੈਸਿਨੇਸ਼ਨ ਪਾਲਿਸੀ ਇੰਡੀਆ ਦੀ ਹੈਗੀ ਹੈ ਇਸ ਦੇ ਖਿਲਾਫ ਅਸੀਂ ਖੜੇ ਹਾਂ ਤੇ ਮੈਂ ਸਾਰੇ ਸਿੱਖ ਦੁਨੀਆ ਨੂੰ ਅਪੀਲ ਕਰਦਾ ਹਾਂ ਕਿ ਮੋਦੀ ਸਾਹਿਬ ਨੇ ਨਿਊਯਾਰਕ ਯੂनाइटेड ਨੇਸ਼ਨਸ ਅਸੈਂਬਲੀ ਦੇ ਵਿੱਚ ਜਾਣਾ ਤੇ ਉੱਥੇ ਵੱਡਾ ਮਜਾਰਾ ਕੀਤਾ ਜਾਵੇ ਤੇ ਅਮਰੀਕਾ ਨੂੰ ਚਿਹਾ ਜਾਵੇ ਕਿ ਮੋਦੀ ਸਾਹਿਬ ਤੇ ਇਹਨਾਂ ਦੀ ਜੋਗੜੀ ਦੀ ਪੁੱਛਗਿੱਛ ਕਰੋ ਕਿ ਇਹਨਾਂ ਦੀ ਜ਼ਰੂਰਤ ਜਿਵੇਂ ਪਈ ਕਿ ਅਮਰੀਕਾ ਦੀ ਜਿਹੜੀ ਸੋਵਰਨਿਟੀ ਹੈ ਬਾਦਸ਼ਾਹੀ ਤੋੜ ਕੇ ਬ੍ਰਿਟ ਦੀ ਬਾਦਸ਼ਾਹੀ ਤੋੜ ਕੇ ਪਾਕਿਸਤਾਨ ਦੀ ਬਾਦਸ਼ਾਹੀ ਤੋੜ ਕੇ ਉੱਥੇ ਇੰਡੀਆ ਨੇ ਕਤਲ ਕੀਤੇ ਹੈਗੇ ਆ ਬਾਨ ਸਾਹਿਬ ਆਮ ਉੱਦੀ ਜੀ ਵੀ ਇਹ ਗੱਲ ਕਹਿ ਰਹੇ ਆ ਵੀ ਜਿਹੜਾ ਪਾਣੀ ਆ ਪਾਣੀ ਨੂੰ ਸਿੱਖਾਂ ਦਾ ਤੇ ਪਾਕਿਸਤਾਨ ਦਾ ਘਾਣ ਕਰਨ ਵਾਸਤੇ ਵਰਤਿਆ ਗਿਆ ਕੀ ਕਹਿਣਾ ਚਾਹੁੰਦਾ ਬਿਲਕੁਲ ਠੀਕ ਹੈ ਇਹ ਮੇਰੇ ਮਤਲਬ ਇਹ ਤਾਂ ਇਹ UN ਦੇ ਹੱਥ ਦੇ ਵਿੱਚ ਹੋਣਾ ਚਾਹੀਦਾ UN ਦੀ ਮਿਲਟਰੀ ਦੇ ਹੱਥ ਦੇ ਵਿੱਚ ਹੋਣਾ ਚਾਹੀਦਾ ਕਿਉਂਕਿ ਕਿ ਜਿਹੜੀਆਂ ਡੈਮਸ ਹੈਗੀਆਂ ਇਹ ਆਪਣੀਆਂ ਭਾਖੜਾ ਤੇ ਪੌਂਡ ਐਮ ਤੇ ਰਜੀਤ ਸਾਗਰ ਡੈਮ ਤੇ ਤੇ ਉਹ ਦੂਸਰੇ ਡਰਿਆ ਦੀ ਉਹ ਦੇ ਛੱਡ ਦੇ ਤੇ ਸਾਰਾ ਪੰਜਾਬ ਪਾਕਿਸਤਾਨ ਦਾ ਤੇ ਇੱਧਰ ਦਾ ਪੰਜਾਬ ਸਨੇ ਹਿੰਦੂ ਅਸਾਈ ਸਾਰੇ ਰੁੜ ਜਾਣਗੇ ਤੇ ਇਹ ਤਾਂ ਐਡਮ ਵਾਰ ਵਰਗਾ ਸ਼ਸਤਰ ਇੰਡੀਆ ਦੇ ਕੋਲੇ ਹੈਗਾ ਇਸ ਨੂੰ ਹਾਈਡਰੋਲੋਜੀਕਲ ਵਾਰ ਕਹਿੰਦੇ ਹੈ ਅੰਗਰੇਜ਼ੀ ਦੇ ਵਿੱਚ ਤੇ ਅਸੀਂ ਤਾਂ ਬੜੇ ਚਿਰ ਦਾ ਪ੍ਰੋਪਾਗੈਂਡਾ ਕਰ ਰਹੇ ਹੈ ਕਿ ਇਹਦੇ ਤੇ ਯੂਨ ਦਾ ਕਬਜ਼ਾ ਹੋਣਾ ਚਾਹੀਦਾ ਮਨਸਬ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਸੰਘਰਸ਼ ਕੀਤੇ ਜਾ ਰਹੇ ਪਰ ਦੂਜੇ ਪੱਜੇ ਡੇਰੇ ਦੀ ਗੱਲ ਕੀਤੀ ਹੈ ਸੌਦਾ ਸਾਦ ਨੂੰ ਪਰੋਲ ਦਿੱਤੇ ਜਾਂਦੇ ਕਿਵੇਂ ਦੇਖੋ ਉਹ ਤਾਂ ਜੀ ਹਿੰਦੂਤਵਾਦੀ ਮਰਦੀ ਹੈ ਕਿ ਜਿਹੜੇ ਜਬਰਨਾ ਕਰਦੇ ਆ ਬਾਪੂ ਉਹ ਵੀ ਨਾ ਆਸਰਾ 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 ਉਹਨੂੰ ਵੀ ਬੇਲ ਦੇ ਦਿੱਤੀ ਹੈ ਇਹ ਤਾਂ ਫਕਿੰਗ ਹਿੰਦੂਤਵਾਦੀ ਪਾਲਿਸੀ ਹੈ ਕਿ ਜਿਹੜੇ ਜਬਰਨਾ ਕਰਦੇ ਆ ਉਹਨਾਂ ਨੂੰ ਛੱਡ ਦਿੱਤਾ ਜਾਵੇ ਪਰ ਜਿਹੜੇ ਸਿੱਖ ਹੈ ਉਹਨਾਂ ਨੂੰ ਬੰਦਰ ਵਿੱਚ ਰੱਖਿਆ ਰੱਖਿਆ ਦੇ ਕੇ ਕਹਿ ਸਕਦੇ ਵੋਟਾਂ ਦਾ ਸਟੈਂਡ ਹੈ ਸਾਰੇ ਉਤੰਨ ਦਾ ਤਾਂ ਕੋਈ ਸੰਤ ਨਹੀਂ ਪਰ ਇਹ ਸੋਚ ਹਿੰਦੂਤਵਾਦੀ ਉਹਨਾਂ ਦੀ ਸੋਚ ਆ ਰਹੀ ਜਿਹੜੀ ਸੋਚ ਹੈ ਉਹ ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ ਜੀ ਸਿੱਖ ਬੰਦੀ ਸਿੰਘਾਂ ਦੀ ਰਿਹਾਈ ਲਈ ਅੱਜ ਅਸੀਂ ਤਾਂ ਹੀ ਆਪਣੀ ਆਵਾਜ਼ ਉਠਾ ਰਹੇ ਹਾਂ ਅੱਜ ਅਸੀਂ ਬਹੁਤ ਵੱਡਾ ਭੋਗ ਰੱਖਿਆ ਹੋਇਆ ਹੈ ਤੇ ਉੱਥੇ ਵੀ ਆਵਾਜ਼ ਚੁਟਾ ਰਹੇ ਹਾਂ ਤਾਂ ਕਰਕੇ ਅਸੀਂ ਇੱਥੇ ਆਏ ਹਾਂ ਉਸ ਭੋਗ ਨੂੰ ਟੈਂਡ ਕਰਨ ਦੇ ਲਈ ਤੇ ਇਥੋਂ ਦੇ ਜੱਜਦਾਰ ਸਾਹਿਬ ਨੂੰ ਸਾਰੀ ਨਿਰੰਤਰ ਸ਼ਕਤੀਆਂ ਤੇ ਜਿਹੜੀ ਬੰਦੀ ਸਿੰਘ ਫੜੇ ਹੋਏ ਐ 30 ਸਾਲਾਂ ਦੇ ਉਹਨਾਂ ਨੂੰ ਹੁਣ ਛੱਡ ਦੇਣਾ ਚਾਹੀਦਾ ਤੇ ਜਿਹੜੇ ਜਿਹੜੇ ਪ੍ਰਾਈਮ ਮਿਨਿਸਟਰ ਤੇ ਉਹਨਾਂ ਦੀ ਜਗ੍ਹੀ ਨੇ ਕਤਲ ਕਰਵਾਇਆ ਹੈ ਉਹਨਾਂ ਨੂੰ ਗ੍ਰਿਫਤਾਰ ਕਰ ਲੈਣਾ ਚਾਹੀਦਾ ਅਮਰੀਕਾ ਨੂੰ ਇੰਗਲੈਂਡ ਨੂੰ ਪਾਕਿਸਤਾਨ ਨੂੰ ਚੋਕ ਕਰਦੇ ਉਹਨਾਂ ਨੇ ਉਹ ਮੁਲਕਾਂ ਦੀ ਬਾਦਸ਼ਾਹੀ ਤੋੜ ਕੇ ਸਿੱਖਾ ਨੂੰ ਉੱਥੇ ਕਤਲ ਕੀਤਾ ਮਜ਼ਾਕਵਾਸਿਆਂ ਲੈ ਕੇ ਕਮਜ਼ਵਾਲ ਉੜਹਣੇ ਹਿਆਰਪੁਰ ਦੇ ਵਿੱਚ ਇੱਕ ਬੱਚੇ ਦਾ ਕਤਲ ਹੋਇਆ ਸੀ ਉਸ ਨੂੰ ਲੈ ਕੇ ਬਾਜੀ ਬਈਏ ਕਿ ਪ੍ਰਵਾਸੀਆਂ ਨੂੰ ਤਾਂ ਕਿੱਲਾ ਜਾ ਸਾਰੇ ਪ੍ਰਵਾਸੀ ਤਾਂ ਆਪਾਂ ਨਹੀਂ ਕਹਿ ਸਕਦੇ ਕਿ ਸਾਰੇ ਦੋਸ਼ੀ ਹੈਗੇ ਆ ਪਰ ਜਿੰਨੇ ਵੀ ਪ੍ਰਵਾਸੀ ਜਿੱਥੇ ਕੰਮ ਕਰਦੇ ਜਿਮੀਦਾਰਾਂ ਦੇ ਕੋਲੇ ਆਉਂਦੇ ਆ ਦੁਕਾਨਦਾਰਾਂ ਦੇ ਕੋਲੇ ਆਉਂਦੇ ਆ ਹਰੇਕ ਦੁਕਾਨਦਾਰ ਤੇ ਜਿਮੀਦਾਰ ਜਿਹੜਾ ਉਹਨਾਂ ਨੂੰ ਦਿਹਾੜੀ ਦਿੰਦਾ ਉਹਦਾ ਫਰਜ਼ ਬਣਦਾ ਹੈ ਕਿ ਉਹਦੀ ਰਿਪੋਰਟ ਖਰੀਸ ਦੇ ਕੋਲੇ ਦਰਜ ਕਰਨਾ ਕਿ ਇਹ ਕਿੱਥੋਂ ਆਇਆ ਤੇ ਕਿੱਥੇ ਰਹਿੰਦਾ ਤੇ ਕਿੱਥੇ ਇੱਥੇ ਕਿਹੜੀ ਜਗ੍ਹਾ ਦੇ ਵਿੱਚ ਇਹਦੀ ਰਹਿਸ਼ ਹੈਗੀ ਆ ਤੇ ਉਹਦੇ ਉੱਤੇ ਪੁਲਿਸ ਐਕਸ਼ਨ ਲੂਗੀ ਤਾਂ ਉਸ ਦੇ ਉੱਤੇ ਮੁਕਦਮੇ ਚੱਲਣਗੇ ਤੇ ਇਹ ਮੇਰਾ ਮਕਸਦ ਹੈ ਕਿ ਇਹ ਜੇ ਕਿਸ ਨੇ ਇਸ ਤਰ੍ਹਾਂ ਦਾ ਕੰਮ ਕੀਤਾ ਅਸੀਂ ਬੜੇ ਦੁਖੀ ਹਾਂ ਤੇ ਨਿਹੰਗ ਸਿੰਘਾਂ ਨੇ ਵੀ ਇਹ ਆਪਣਾ ਮੋਰਚਾ ਲਾਏ ਹੋਏ ਆ ਤਾਂ ਇਹ ਸਥਿਤੀ ਜਿਹੜੀ ਖਰਾਬ ਹੋ ਰਹੀ ਹੈ ਇਸ ਨੂੰ ਠੀਕ ਕਰਨਾ ਚਾਹੀਦਾ ਹੈ ਤੇ ਜਿਹੜੀ ਇਹ ਲੈਂਡ ਫੂਡਿੰਗ ਪਾਲਿਸੀ ਸੀ ਗਵਰਨਮੈਂਟ ਦੀ ਜਿਹੜੀ ਖਤਮ ਹੋ ਗਈ ਉਹਦੇ ਵਿੱਚ ਇਹ ਸੀ ਕਿ ਅਸੀਂ ਬਸਤੀਆਂ ਸ਼ਹਿਰਾਂ ਦੇ ਨਾਲ-ਨਾਲ ਬਣਾ ਦਈਏ ਤੇ ਜਿਹੜੀ ਸਿੱਖ ਖਾਲਸਾ ਮੰਗਦੇ ਐ ਇਹਨਾਂ ਦੀ ਥਾਂ ਵਿਹਾਰ, ਉੜੀਸਾ, ਮੱਧ ਪ੍ਰਦੇਸ਼ ਤੋਂ ਲੋਕੀ ਪ੍ਰਵਾਸੀ ਬਿਠਾ ਦਈਏ ਜਿਹੜੀ ਸਿੱਖਾਂ ਦੀ ਗਿਣਤੀ ਪੰਜਾਬ ਦੇ ਵਿੱਚ ਘੱਟ ਜੂਵੇ। ਪੈਣੀਆਂ ਖਤਮ ਹੋ ਗਈਆਂ ਇੱਕ-ਇੱਕ ਕਰਕੇ ਬੰਨੇ 75000 ਰੁਪਏ ਮਾਮਜ਼ਾ ਦੇਣਾ ਚਾਹੀਦਾ ਹੈਗਾ ਤੇ ਮੱਕੀ ਦਾ ਵੀ ਦੇਣਾ ਚਾਹੀਦਾ ਹੈ ਤੇ ਫਰੀਪੰਦ ਘਟ ਜਿਹੜੇ ਟਟ ਗਏ ਆ ਉਹਨਾਂ ਦੇ ਲਈ ਵੀ ਮਾਮਜ਼ਾ ਦੇਣਾ ਚਾਹੀਦਾ ਕਿਤੇ ਇਹ ਸਾਰੀਆਂ ਚੀਜ਼ਾਂ ਜਿਹੜੇ ਨਰੇਗਾ ਦੇ ਵਰਕਸਿਸ ਆ ਅਸੀਂ ਜਿੱਥੇ ਜਿੱਥੇ ਗਏ ਆ ਉਹਨਾਂ ਨੇ ਬਹੁਤ ਕੰਮ ਕੀਤਾ ਉਹਨਾਂ ਦੀ ਤਹਾੜੀ ਵੀ ਵਧਾਈ ਜਾਣੀ ਚਾਹੀਦੀ ਹੈ ਤੇ ਉਹਨਾਂ ਦੀ ਜਿਹੜੀ ਤਹਾੜੀ ਤੇ ਪੈਸੇ ਉਹ ਵਧਾਏ ਜਾਣੇ ਚਾਹੀਦੇ ਆ ਤਾਂ ਨਰੇਗਾ ਵਾਲਿਆਂ ਨੇ ਵੀ ਬਹੁਤ ਅੱਛਾ ਕੰਮ ਕੀਤਾ ਹੈਗਾ ਪਰ ਫੌਜ ਬਹੁਤ ਨਹੀਂ ਨਿਕਲੀ 188 1000 ਦੇ ਵਿੜੇ ਜਿਹੜੋਂ ਫੌਜ ਦੀ ਲੋਕ ਸੀ ਜਦੋਂ 1984 ਦੇ ਵਿੱਚ ਕਤਲੇਆਮ ਰਜੀਵ ਗਾਂਧੀ ਨੇ ਕੀਤਾ ਸੀਗਾ ਉਦੋਂ ਵੀ ਫੌਜ ਆਪਣੇ ਬਰਕਰਾਂ ਚੋਂ ਨਹੀਂ ਨਿਕਲੀ ਸੀ ਉਹ ਵੀ ਆਪਣੇ ਬਰਕਰਾਂ ਚ ਰਹੀ ਤੇ ਖੁੱਲੀ ਛੁੱਟੀ ਦੇਤੀ ਇਹ ਸਿੱਖਾਂ ਦਾ ਕਤਲੇਆਮ ਕਰਨ ਦੀ ਤਾਂ ਮੇਰਾ ਮਤਲਬ ਹੈ ਫੌਜ ਨੂੰ ਵੀ ਥੋੜਾ ਜਿਆਦਾ ਸਿਖਣਾ ਪੈਣਾ ਆਪਾਂ ਨੂੰ ਕਿ ਤੁਸੀਂ e telepasse de ter